ਕਿ ਆਪਣੇ ਆਪਣੇ ਜਵਾਕਾਂ ਨੂੰ ਜਾਂ ਆਪਣਾ ਸਮਾਨ ਲੈ ਕੇ ਉੱਚੀਆਂ ਥਾਵਾਂ ਤੇ ਹੋ ਜਾਓ।
ਛੱਤ ਡਿੱਗਣ ਕਾਰਨ ਉਹ ਦੋਨੇ ਮਾਂ ਪੁੱਤ ਥੱਲੇ ਆ ਗਏ।
ਤੇ ਹੁਣ ਘਰਾਂ 'ਚ ਪਾਣੀ ਵੜਨਾ ਸ਼ੁਰੂ ਹੋ ਗਿਆ ਵਾ, ਸਥਿਤੀ ਬਹੁਤ ਨਾਜ਼ੁਕ ਬਣੀ ਹੋਈ ਆ।
ਤੇ ਜਿਹੜੀ ਐਰਕੀ ਮਾਰ ਇਹ ਆ ਗਈ ਆ ਤੇ ਬਹੁਤ ਔਖਾ ਹੋ ਗਿਆ ਕੰਮ।
ਘਰ ਆ ਆਪਣੇ ਸਾਹਮਣੇ ਡੁੱਬੇ ਪਏ ਆ, ਮਾਲ ਡੰਗਰ ਦੇ ਥੱਲੇ ਪਾਣੀ ਆ, ਫਸਲਾਂ ਡੁੱਬੀਆਂ।
ਅੱਜ ਲੋਕਾਂ ਦਾ spokesman ਦੇ ਵਿੱਚ ਤੁਹਾਡੇ ਨਾਲ ਸਿੱਧੇ ਰੂਬਰੂ ਉਸ ਵਿਸ਼ੇ ਬਾਬਤ ਹੋ ਰਹੇ ਹਾਂ ਜਿਹਦੀ ਮਾਰ ਇਸ ਵੇਲੇ ਸਭ ਤੋਂ ਵੱਧ ਪੈ ਰਹੀ ਹੈ, ਉਹ ਹੈ ਹੜ੍ਹ। ਬਹੁਤ ਸਾਰੇ ਜ਼ਿਲ੍ਹੇ ਇਲਾਕੇ ਪ੍ਰਭਾਵਿਤ ਹੋ ਰਹੇ ਹੈ। ਲੋਕ ਘਰ, ਜ਼ਮੀਨ ਜਾਇਦਾਦ, ਮਾਲ ਪਸ਼ੂ ਛੱਡ ਕੇ ਜਾਂ ਕੁਝ ਮਾਲ ਪਸ਼ੂ ਨਾਲ ਲੈ ਕੇ ਜਾਣ ਲਈ ਮਜਬੂਰ ਹੋ ਗਏ ਹੈ। ਕਈ ਲੋਕ ਕਹਿ ਰਹੇ ਹੈ ਕਿ ਹਰ ਸਾਲ ਸਾਨੂੰ ਅਜਿਹੀ ਸਥਿਤੀ ਨਾਲ ਦੋ ਚਾਰ ਹੋਣਾ ਪੈਂਦਾ, ਪਰ ਕੁਝ ਲੋਕ ਕਹਿ ਰਹੇ ਹੈ ਕਿ ਘੱਟੋ ਘੱਟ 3 ਦਹਾਕਿਆਂ ਬਾਅਦ ਉਹਨਾਂ ਨੇ ਅਜਿਹੇ ਮੰਜ਼ਰ ਵੇਖੇ ਆ। ਕਿੱਥੇ ਕਿੱਥੇ ਕੀ ਕੀ ਹਾਲਾਤ ਨੇ ਤੇ ਤੁਸੀਂ ਆਪਣੇ ਪੱਖ ਵੀ ਰੱਖ ਸਕਦੇ ਹੋ, ਇਹ ਸਾਡੇ ਨੰਬਰ ਜਿਹੜੇ ਨੇ ਉਹਨਾਂ ਦੇ ਉੱਤੇ ਕਾਲ ਕਰ ਸਕਦੇ ਹੋ। ਪਰ ਪਹਿਲਾਂ ਸਾਰੇ Punjab ਦਾ ਪਹਾੜਾਂ ਤੋਂ ਲੈ ਕੇ ਮੈਦਾਨੀ ਇਲਾਕੇ ਤੱਕ ਸੂਰਤ ਹਾਲ ਕੀ ਹੈ, ਉਸ ਤੇ ਖਾਸ ਰਿਪੋਰਟ।
ਪਿਛਲੇ ਕੁਝ ਸਾਲਾਂ ਤੋਂ ਦਰਿਆਈ ਪਾਣੀ Punjab ਦੇ ਕਈ ਇਲਾਕਿਆਂ ਦਾ ਨੁਕਸਾਨ ਕਰ ਰਹੇ ਨੇ, ਪਰ ਅਜਿਹੀ ਸਥਿਤੀ ਬਣੀ ਕਿਉਂ, ਇਹ ਸਵਾਲ ਹਰ ਕਿਸੇ ਦੇ ਮਨ 'ਚ ਹੈ। ਸਵਾਲ ਉੱਠਦੇ ਨੇ ਕਿ ਹੜ੍ਹਾਂ ਪਿੱਛੇ ਕਾਰਨ ਕੀ ਹੈ, ਕਿਉਂ ਦਰਿਆਵਾਂ ਦੇ ਬੰਨ੍ਹ ਹਰ ਵਾਰ ਟੁੱਟ ਜਾਂਦੇ ਨੇ, ਕੀ ਮਾਈਨਿੰਗ ਨਾਲ ਦਰਿਆਈ ਬੰਨ੍ਹ ਕਮਜ਼ੋਰ ਹੋ ਗਏ ਨੇ, ਕਿ ਖੁਦ ਦੀਆਂ ਗ਼ਲਤੀਆਂ ਦਾ ਖਮਿਆਜ਼ਾ ਲੋਕ ਭੁਗਤ ਰਹੇ ਨੇ। ਜੋ Punjab ਦੇ ਹਾਲਾਤ ਬਣੇ ਨੇ, ਇਹ ਸਵਾਲ ਉਠਾਉਣ ਲਈ ਮਜਬੂਰ ਕਰ ਦਿੰਦੇ ਨੇ। ਤਸਵੀਰਾਂ ਬਠਿੰਡਾ ਦੇ ਕਸਬਾ ਰਾਮਪੁਰਾ ਫੂਲ ਦੇ ਪਿੰਡ ਜਿਉਂਦ ਦੀਆਂ ਨੇ, ਜਿੱਥੇ ਕਿਸਾਨਾਂ ਦੀ ਕਈ ਏਕੜ ਫਸਲ ਖਰਾਬ ਹੋ ਗਈ ਹੈ। ਖੇਤਾਂ 'ਚ ਕਈ ਫੁੱਟ ਪਾਣੀ ਭਰਿਆ ਹੋਇਆ ਹੈ। ਕਿਸਾਨ ਆਪਣੇ ਹੀ ਪੱਧਰ ਤੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਰਨ 'ਚ ਜੁਟੇ ਹੋਏ ਨੇ। ਇਕੱਲੇ ਖੇਤ ਹੀ ਨਹੀਂ, ਘਰਾਂ 'ਚ ਵੀ ਪਾਣੀ ਵੜਿਆ ਹੋਇਆ ਹੈ।
ਪਾਣੀ ਸਾਰਾ ਜੀ ਇੱਧਰ ਪਿੰਡ ਡੁੱਬ ਰਿਹਾਗਾ ਤੇ ਘਰਾਂ ਦੇ ਵਿੱਚ ਪਾਣੀ ਵਗ ਗਿਆ। ਮਜਬੂਰੀ ਕਾਰਨ ਤਾਜੋ ਦਾ, ਘੜੇਲੇ ਦਾ ਸਾਰਾ ਪਾਣੀ ਸਾਡੇ ਜੌਂਦ ਪਿੰਡ ਨੂੰ ਆ ਗਿਆ। ਜੌਂਦ ਪਿੰਡ ਡੁੱਬਦਾ ਸੀ। ਅਸੀਂ ਦੋ ਥਾਂ ਤੋਂ ਹੁਣ ਕੱਸੀ ਵੱਢੀ ਆ, ਇੱਕ ਥਾਂ ਹੋਰ ਵੱਢਾਂਗੇ। ਸਾਡੇ ਘਰ ਡਿੱਗੀ ਜਾਂਦੇ ਆ, ਚੋਈ ਜਾਂਦੇ ਨਾ ਤੇ ਕੋਈ ਪਾਣੀ ਦਾ ਵਿਕਾਸ ਨਹੀਂ ਸੀ, ਹੱਲ ਨਹੀਂ ਸੀ। ਅੱਕੇ ਹੋਏ ਲੋਕਾਂ ਨੇ ਸਾਰੇ ਨਗਰ ਦੀ ਸਹਿਮਤੀ ਦੇ ਨਾਲ ਅਸੀਂ ਦੋ ਥਾਈਂ ਕੱਸੀ ਵੱਢੀ ਆ। ਮਜ਼ਦੂਰ ਭਰਾ ਵੀ ਸਾਡੇ ਨਾਲ ਵੱਧ ਤੋਂ ਵੱਧ ਸ਼ਾਮਲ ਸੀ।
ਦੂਜਾ ਪਿੰਡ ਫਿਰੋਜ਼ਪੁਰ ਦਾ ਗੱਟੀ ਰਾਜੋਕੇ ਹੈ, ਜਿੱਥੇ ਆਰਜੀ ਬੰਨ੍ਹ ਟੁੱਟਣ ਕਾਰਨ ਕਿਸਾਨਾਂ ਦੀ ਸੈਂਕੜੇ ਏਕੜ ਫਸਲ ਪਾਣੀ 'ਚ ਹੀ ਵਹਿ ਗਈ ਹੈ। ਲੋਕ ਕਹਿੰਦੇ ਨੇ ਪ੍ਰਸ਼ਾਸਨ ਵੀ ਗੇੜੇ ਮਾਰ ਕੇ ਮੁੜ ਜਾਂਦਾ ਹੈ, ਪਰ ਮੁਸ਼ਕਲਾਂ ਦਾ ਕੋਈ ਹੱਲ ਨਹੀਂ ਕੱਢਿਆ ਜਾਂਦਾ।
ਨੁਕਸਾਨ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਨੁਕਸਾਨ। 7:30 7:45 ਵਜੇ ਦੋਵੇਂ ਬੰਨ ਇਧਰਲਾ ਵੀ ਇਧਰਲਾ ਟੁੱਟਾ।
ਅਸੀਂ ਕੋਈ ਮੌਕੇ ਤੇ ਖੜਾ, ਮਿੰਟੋ ਮਿੰਟੀ ਖੁੱਡ ਪੈ ਗਈ ਤੇ ਮਿੰਟੋ ਮਿੰਟੀ ਪਹਾੜ ਪੈ ਗਏ।
ਇੱਥੇ ਕੋਈ ਡੀਸੀ ਜਾਂ ਐਸਡੀਐਮ ਦਾ ਕੋਈ ਹੋਰ ਇੱਥੇ ਅਧਿਕਾਰੀ ਆ?
ਆਂਦੇ ਆਂਦੇ ਤੇ ਗਏ ਤੇ ਮਾੜਾ ਵੇਖ ਚੇਖ ਕੇ ਤੇ ਚਲੇ ਜਾਂਦੇ ਨੇ ਬਸ।
ਏਡੀਸੀ ਇੱਥੇ ਰਾਤ ਇਸ ਇਲਾਕੇ ਦੇ ਵਿੱਚ ਆਇਆ ਸੀ, ਉਹਨਾਂ ਵੱਲੋਂ ਇਹ ਗੱਲ ਕਹੀ ਗਈ ਕਿ ਸਾਰੀਆਂ ਜਿੰਨੀਆਂ ਵੀ ਸਹੂਲਤਾਂ ਹੈਗੀਆਂ ਅਸੀਂ ਦੇਵਾਂਗੇ, ਚਾਹੇ ਰਾਸ਼ਨ ਪਾਣੀ ਆ, ਚਾਹੇ ਡੰਗਰਾਂ ਦਾ ਹਰਾ ਚਾਰਾ, ਔਰ ਜਿਹੜੇ ਲੋਕ ਜਿਨ੍ਹਾਂ ਲੋਕਾਂ ਦੇ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਪਾਣੀ ਵੜ ਗਿਆ ਤੇ ਉਹ ਸ਼ੁਰਪੁਰ ਛਾਉਣੀ ਦਾਣਾ ਮੰਡੀ ਵਿੱਚ ਵੀ ਉਹਨਾਂ ਦਾ ਸਟੇ ਕੀਤਾ ਗਿਆ।
ਨਹੀਂ ਜੀ, ਮੇਰੀ ਗੱਲ ਸੁਣੋ, ਹੁਣੇ ਖਬਰ ਆਈ, ਹੁਣੇ ਐਲਾਨ ਆਇਆ, ਉਹਨਾਂ ਆਖਿਆ ਵੀ ਬਾਰੇ ਕੀ ਮੰਡੀ ਸਾਰਾ ਸਕੂਲ ਖਾਲੀ ਕਰ ਦਿੱਤਾ ਕਰਾਇਆ ਗਿਆ ਹੈ ਤੇ ਮੰਡੀ ਦੇ ਵਿੱਚ ਇੱਧਰ ਇਲਾਕੇ ਨੂੰ ਮੰਡੀ 'ਚ ਮਿਲੇਗਾ ਜੋ ਵੀ ਡੰਗਰਾਂ ਦਾ ਖਾਣਾ ਤੇ ਬਹਿਣ ਦਾ ਸਾਰੇ ਕੰਮ ਦਾ।
ਜਿੱਦਾਂ ਹੁਣ ਆਹ ਕਲਾਲੀ ਆ ਰਹੀ ਹੈ, ਕਲਾਲੀ ਨੂੰ ਬਾਹਰ ਕੱਢਿਆ ਜਾ ਰਿਹਾ। ਇਸ ਕਲਾਲੀ ਨੂੰ ਜਿੱਦਾਂ ਇਹ ਪ੍ਰਸ਼ਾਸਨ ਨੇ, ਜ਼ਿਲ੍ਹਾ ਪ੍ਰਸ਼ਾਸਨ ਨੇ ਇਹ ਭੇਜੀ ਆ ਕਿ ਤੁਸੀਂ ਆਪਦੇ ਲੈਵਲ ਤੇ ਹੀ ਜਿਹੜੀ ਆ ਇਹ ਕਰਦੇ ਪਏ ਆ।
ਜ਼ਿਲ੍ਹਾ ਪ੍ਰਸ਼ਾਸਨ ਇੱਥੇ ਕੋਈ ਨਹੀਂ ਆਇਆ ਜੀ। ਅਸੀਂ ਯੂਥ ਗੁਰੂ ਗੋਬਿੰਦ ਸਿੰਘ ਯੂਥ ਕਲੱਬ ਹੈ, ਉਹਨਾਂ ਦੀ ਸਹਾਇਤਾ ਨਾਲ ਇਹ ਸਾਰਾ ਕੰਮ ਹੋ ਰਿਹਾ ਜੀ। ਇੱਥੇ ਨਾ ਹੀ ਕੋਈ ਪ੍ਰਸ਼ਾਸਨ ਆਇਆ ਹੈ ਤੇ ਕੋਈ ਇੱਥੇ ਸਾਨੂੰ ਕੋਈ ਨਹੀਂ ਸਹੂਲਤ ਮਿਲੀ ਜੀ।
ਜਲਾਲਾਬਾਦ ਹਲਕੇ ਦੇ ਪਿੰਡ ਢਾਣੀ ਬਚਨ ਸਿੰਘ, ਢਾਣੀ ਨੱਥਾ ਸਿੰਘ ਤੇ ਹਿਠਾੜ ਸੰਤੋਖ ਸਿੰਘ ਵਾਲਾ ਪਿੰਡਾਂ ਦਾ ਰਕਬਾ ਪਾਣੀ ਦੇ ਹੇਠਾਂ ਡੁੱਬ ਚੁੱਕਿਆ ਹੈ। ਝੋਨੇ ਦੀ ਫਸਲ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ।
ਪਾਣੀ ਕੱਲ ਦਾ 2 ਫੁੱਟ ਵੱਧ ਗਿਆ।
ਕੱਲ ਦਾ 2 ਫੁੱਟ ਵੱਧ ਗਿਆ।
ਕੱਲ ਦਾ 2 ਫੁੱਟ।
ਹਜੇ ਕਹਿੰਦੇ ਹੋਰ ਵੀ ਛੱਡੀ ਜਾ ਰਹੇ ਪਿੱਛੋਂ।
ਹਾਂ, ਕਹਿੰਦੇ ਮੈਨੂੰ ਹੋਰ ਹੀ ਛੱਡੀ ਆ ਰਿਹਾ। ਟੈਂਡੀ ਵਾਲਾ ਤੇ ਰਾਜੋ ਗੱਟੀ, ਇਹ ਤਾਂ ਰਾਤ ਰਿਸ਼ਤੇਦਾਰ ਉੱਥੇ ਰਹਿੰਦੇ ਆ। ਸਵੇਰੇ ਫੋਨ ਕਰਿਆ, ਕਹਿੰਦਾ ਕੱਲ 6 ਵਜੇ ਕਹਿੰਦੇ ਪਾਣੀ ਪਿੰਡ ਨੂੰ ਵੜ ਗਿਆ ਸੀ।
ਉਹ ਰਾਤ ਨਾਲ ਝੋਨਾ ਝਾਨਾ ਸਾਰਾ ਖਤਮ ਹੋ ਗਿਆ। ਹੁਣ ਫੋਨ ਲਾਈ ਰੱਖਾ।
ਪਹਾੜਾਂ ਤੇ ਮੈਦਾਨੀ ਇਲਾਕਿਆਂ ਦੇ ਵਿੱਚ ਲਗਾਤਾਰ ਬਾਰਿਸ਼ ਕਰਕੇ ਜਨਜੀਵਨ ਪੂਰੀ ਤਰ੍ਹਾਂ ਪ੍ਰਭਾਵਿਤ ਹੈ। ਗੁਰਦਾਸਪੁਰ ਦੇ ਹਲਕਾ ਦੀਨਾਨਗਰ ਵਿੱਚ ਵੀ ਹਾਲਾਤ ਮਾੜੇ ਨੇ। ਮਕੌੜਾ ਪੱਤਣ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵਧਦਾ ਜਾ ਰਿਹਾ ਹੈ। ਰਾਵੀ ਦਰਿਆ ਤੋਂ ਪਾਰ ਵਸਦੇ 7 ਪਿੰਡਾਂ ਮਕੌੜਾ, ਤਾਜਪੁਰ, ਕਾਨਾ, ਰਾਮਸਹਾਏ ਪਿੰਡਾਂ ਦਾ ਪਾਣੀ ਲੋਕਾਂ ਦੇ ਘਰਾਂ ਅੰਦਰ ਦਾਖਲ ਹੋ ਚੁੱਕਿਆ ਹੈ। ਲੋਕਾਂ ਦਾ ਕਹਿਣਾ ਹੈ ਕਿ ਇਹਨਾਂ ਪਿੰਡਾਂ ਅੰਦਰ ਅਜੇ ਤੱਕ ਜ਼ਿਲ੍ਹਾ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਨਹੀਂ ਪਹੁੰਚਿਆ ਤੇ ਨਾ ਹੀ ਇਹਨਾਂ ਪਿੰਡਾਂ ਅੰਦਰ ਕੋਈ ਸ਼ੈਲਟਰ ਹੋਮ ਦਿਖਾਈ ਦੇ ਰਹੇ ਨੇ।
ਰਾਵੀ ਦਰਿਆ ਤੋਂ ਪਾਰ ਵਾਲੇ ਸੱਤ ਪਿੰਡ, ਉਹਨਾਂ ਦਾ ਕੀ?
ਸਰ, ਉਹ ਤਾਂ ਡਿਸਕਨੈਕਟਡ ਆ ਸਰ, ਪਰਸੋਂ ਦਾ ਹੀ ਸਰ ਡਿਸਕਨੈਕਟਡ ਆ ਸਰ। ਪਰ ਇਸ ਟਾਈਮ ਤੁਸੀਂ ਦੇਖੋ ਵੀ ਇੱਥੇ ਮਤਲਬ ਪਸ਼ੂ ਬੰਨੇ ਹੋਏ ਸੀ ਤੁਥੀਓਂ ਪਾਰ। ਅਗਰ ਕੋਈ ਸਰਕਾਰ ਬੋਟ ਲੈ ਕੇ ਆਂਦੀ, ਉਹਦੇ ਦੋ ਗਾਵਾਂ ਹੁੰਦੀਆਂ ਸਰ ਮਰ ਗਈਆਂ। ਤੇ ਸਰਕਾਰ ਨੂੰ ਵੋਟਾਂ ਪਾਉਣ ਦਾ ਕਿਸ ਚੀਜ਼ ਦਾ ਫਾਇਦਾ ਸਰ? ਤੇ ਟਾਈਮ ਦੇਖੋ 10 10:30 ਦੇ ਕਰੀਬ ਹੈ ਸਰ।
ਬਿਲਕੁਲ, ਇਹ ਲੋਕ ਨੇ ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਕੋਈ ਵੀ ਅਧਿਕਾਰੀ ਨਹੀਂ ਪਹੁੰਚਿਆ। ਭਾਜੀ, ਕੀ ਹਾਲਾਤ ਨੇ ਤੇ ਪਿੰਡਾਂ ਅੰਦਰ?
ਬਹੁਤ ਬੁਰਾ ਹਾਲ ਆ ਜੀ ਇੱਥੋਂ ਦੇ। ਤੁਹਾਡੇ ਸਾਹਮਣੇ ਆ।
ਜਿਹੜੇ ਪਾਰ ਸੱਤ ਪਿੰਡ ਹੈਗੇ ਨੇ।
ਉਹ ਤੇ ਉਹਦਾ ਸੰਪਰਕ ਟੁੱਟ ਗਿਆ ਜੀ ਆਪਣੇ ਨਾਲ। ਬਹੁਤ ਬੁਰਾ ਹਾਲ ਆ ਇੱਥੇ ਤੇ ਦੇਖੋ ਤੁਹਾਡੇ ਸਾਹਮਣੇ ਆ ਜਿੱਦਾਂ ਵੀ ਹੈਗਾ।
ਤੇ ਬਹੁਤ ਬੁਰਾ ਹਾਲ ਹੈ, ਆਪਣੇ ਪਿੰਡ ਮਕੋੜੇ ਦੇ ਪਾਣੀ ਫਿਰ ਗਿਆ ਅੰਦਰ।
ਕਿੰਨਾ ਕਿੰਨਾ ਪਾਣੀ ਅੰਦਰ ਆ ਗਿਆ ਪਿੰਡਾਂ ਅੰਦਰ?
ਇੱਥੇ ਹਾਂ, ਘਰਾਂ 'ਚ ਪਹੁੰਚ ਗਿਆ, ਨੁਕਸਾਨ ਜ਼ਿਆਦਾ।
ਘਰਾਂ ਦੇ ਪਹੁੰਚ ਗਿਆ?
ਇਸ ਤੋਂ ਇਲਾਵਾ ਹਰੀਕੇ ਦੇ ਇਲਾਕੇ ਗਦਾਈਕੇ ਅਤੇ ਡੂਮਣੀਵਾਲਾ ਵਿੱਚ ਵੀ ਦਰਿਆ ਦੇ ਪਾਣੀ ਨੇ ਕਹਿਰ ਮਚਾਇਆ ਹੈ। ਲੋਕ ਆਪਣੇ ਪਸ਼ੂ, ਸਮਾਨ ਅਤੇ ਬੱਚਿਆਂ ਨੂੰ ਸੁਰੱਖਿਅਤ ਥਾਵਾਂ ਤੇ ਲੈ ਕੇ ਜਾਣ ਲਈ ਮਜਬੂਰ ਹੋਏ ਨੇ। ਨਾਲ ਹੀ ਪਿੰਡ ਝੁੱਗੀਆਂ ਪੀਰ ਬਖਸ਼ ਦੇ ਕਿਸਾਨਾਂ ਦੀਆਂ ਮੁਸ਼ਕਲਾਂ ਵੀ ਵੱਧ ਗਈਆਂ ਨੇ। ਤਕਰੀਬਨ 200 ਏਕੜ ਜ਼ਮੀਨ ਦਰਿਆ ਦੇ ਪਾਣੀ 'ਚ ਡੁੱਬ ਗਈ ਹੈ।
ਸਾਨੂੰ ਇਹ ਜਿਹੜੀ ਆ ਸਾਡੇ ਠਾੜ ਦੇ ਏਰੀਏ ਨੂੰ ਮਾਰ ਪੈਂਦੀ ਆਉਂਦੀ ਪਾਣੀ ਦੀ, ਕੋਈ ਪ੍ਰਬੰਧ ਨਹੀਂ ਇਹੋ ਜਿਹੇ ਹੈਗੇ ਵੀ ਜਿਹੜੇ ਆ ਕੁਛ ਇਲਾਕਾ ਸਾਡਾ ਜੇ ਬਚਾਇਆ ਜਾਵੇ ਬਚਦਾ ਹੈ। ਇਸ ਕਰਕੇ ਕੋਈ ਪ੍ਰਬੰਧ ਹੋਵੇ ਤੇ ਹੁਣ ਕਈ ਦਿਨ ਹੋ ਗਏ ਆ ਮਹਾਂਪੁਰਖਾਂ ਨੇ ਉੱਥੇ ਸੰਗਤ ਦਾ ਸਹਿਯੋਗ ਆ, ਇਲਾਕੇ ਦੂਰੋਂ ਦੂਰੋਂ ਸੰਗਤ ਆਉਂਦੀ ਆ ਤੇ ਪਰ 4 ਹਫ਼ਤਾ ਹੀ ਹੋ ਚੱਲਿਆ ਲਗਭਗ ਜਿਹੜਾ ਮਹਾਂਪੁਰਖ ਉੱਥੇ ਸੇਵਾ ਚੱਲ ਰਹੀ ਆ। ਤੇ ਇਸ ਕਰਕੇ ਸ਼ਾਇਦ ਸਾਨੂੰ ਸਰਕਾਰਾਂ ਵੀ ਆਂਦੀਆਂ ਵੀ ਇਹਨਾਂ ਦਾ ਤੇ ਆਏ ਸਾਲ ਹੀ ਇਹੋ ਹਾਲ ਆ ਸਾਡੇ ਤੋਂ, ਸ਼ਾਇਦ ਸਰਕਾਰਾਂ ਦਾ ਵੀ ਮੋਹ ਭੰਗ ਹੋਇਆ ਏ, ਕਿਉਂਕਿ ਅਸੀਂ ਆਈ ਵਾਰੀ ਡੁੱਬ ਜਾਂਦੇ, ਕਰ ਵੀ ਕੀ ਸਕਦੇ ਆ।
ਜੇ ਤੁਹਾਡੇ ਇਲਾਕੇ ਦੀ ਜਾਂ ਤੁਹਾਡੇ ਪਿੰਡ ਦੀ ਗੱਲ ਕਰੀਏ, ਡੂਮਣੀ ਵਾਲਾ ਗਦਾਈਕੇ ਪੈਂਦਾ, ਕਿੰਨੀ ਕੁ ਜਿਹੜੀ ਜ਼ਮੀਨ ਹੈ ਹੁਣ ਤੱਕ ਜਿਹੜਾ ਖਰਾਬਾ ਪੈ ਚੁੱਕਾ ਵਾ?
ਹਾਂਜੀ, ਇਹ ਗਦਾਈਕੇ ਦੇ ਜੀ ਮੇਰਾ ਹਿਸਾਬ ਲਗਭਗ ਕੋਈ 70-80 100 ਕਿੱਲੇ ਦੇ ਲਾਗੇ ਜਿਹੜਾ ਠਾੜ ਦਾ ਏਰੀਆ ਖਰਾਬ ਹੋ ਚੁੱਕਾ, ਕਿਉਂਕਿ ਗਦਾਈਕੇ ਪਿੰਡ ਦੀ ਸਾਡੇ ਜ਼ਮੀਨ ਜਿਹੜੀ ਹੈ ਬੰਨੋਂ ਪਾਰ ਜ਼ਿਆਦਾ ਹੈ, ਇਸ ਕਰਕੇ ਗਦਾਈਕੇ ਦਾ ਰਕਬਾ ਬਹੁਤ ਜ਼ਿਆਦਾ ਖਰਾਬ ਹੋ ਚੁੱਕਾ ਹੈ।
ਨੁਕਸਾਨ ਤਾਂ ਕਿਸਾਨ ਦਾ ਬਹੁਤ ਹੋ ਗਿਆ ਜੀ। ਹੁਣ ਤਾਂ ਫਸਲ ਪੱਕੀ, ਸਾਰੇ ਖਰਚੇ ਕੀਤੇ ਆ, ਗੱਭੇ ਆਈ, ਹੁਣ ਤਾਂ ਨਿਸਰ ਕੇ ਮੰਨ ਲਓ ਵੀ ਹੁਣ ਤੇ ਚਾਰ ਪੈਸੇ ਵਟਣ ਦਾ ਸਮਾਂ ਸੀ, ਪਰ ਹੁਣ ਨੁਕਸਾਨ ਮੇਰੇ ਹਿਸਾਬ ਨਾਲ ਸਾਡੇ ਪਿੰਡ ਦਾ 150-200 ਕਿੱਲਾ ਮਾਰਿਆ ਜਾਊਗਾ ਜੇ ਇੱਕ ਦੋ ਦਿਨ ਪਾਣੀ ਨਾ ਉਤਰਿਆ ਤਾਂ।
ਜਿਹੜਾ ਇਹ ਪਾਣੀ ਆਇਆ ਵਾ, ਇਹ ਬਰਸਾਤ ਦਾ ਪਾਣੀ ਆ ਕਿ ਜਾਂ ਕੋਈ ਨਾਲ ਕਿਸੇ ਨਹਿਰ ਜਾਂ ਟੁੱਟ ਗਈ ਆ ਜਾਂ ਕੋਈ ਸੂਆ ਟੁੱਟਾ ਵਾ ਜਾਂ ਕੋਈ ਜਿਹੜਾ ਰੋਈ ਟੁੱਟੀ ਆ, ਉਹਦਾ ਪਾਣੀ ਸਾਰਾ ਆਇਆ ਵਾ?
ਨਹੀਂ ਹੈ, ਪਾਣੀ ਤਾਂ ਬਰਸਾਤ ਦਾ ਹੀ ਹੋਊਗਾ, ਕਿਉਂਕਿ ਇਹ 'ਚ ਕੋਈ ਨਹਿਰ ਤਾਂ ਪੈਂਦੀ ਨਹੀਂ, ਜਾਂ ਸ਼ਹਿਰ ਵਾਲ ਤਰਨ ਤਾਰਨ ਨਾਲ ਗੰਦਾ ਨਾਲਾ ਇੱਕ ਇਹ 'ਚ ਪੈਂਦਾ।
ਅੱਛਾ ਜੀ।
ਪਿੱਛੋਂ ਸਾਰਾ ਇਹ ਗੁਰਦਾਸਪੁਰੋਂ ਪਠਾਨਕੋਟੋਂ ਚੱਲਦੀ, ਇਹ 'ਚ ਪਾਣੀ ਬਰਸਾਤਾਂ ਦਾ ਪਈ ਜਾਂਦਾ। ਪਰ ਇਹਦਾ ਸਿਸਟਮ ਨਹੀਂ ਨਾ ਹੈਗਾ ਕੋਈ ਪਰੜੀ, ਤੁਸੀਂ ਵੇਖ ਲਓ ਕੋਈ ਪਰੜੀ ਦੇ ਉੱਪਰ ਤੁਸੀਂ ਨੰਗੇ ਪੈਰੀਂ ਆਏ ਹੋ, ਤੁਸੀਂ ਜਾ ਨਹੀਂ ਸਕਦੇ। ਜਿੱਥੋਂ ਟੁੱਟ ਗਈ ਨੂੰ ਬੰਨ੍ਹ ਹੀ ਕੋਈ ਨਹੀਂ ਸਕਦਾ ਹੁਣ।
ਸੋ ਜਿਹੜੇ ਨੰਬਰ ਸਾਡੇ ਫਲੈਸ਼ ਹੋ ਰਹੇ ਨੇ, ਉਹਨਾਂ ਤੇ ਤੁਸੀਂ ਕਾਲ ਕਰਕੇ ਆਪਣੇ ਇਲਾਕੇ ਦੀ ਜਾਣਕਾਰੀ ਦੇ ਸਕਦੇ ਹੋ, ਕਿਸੇ ਚੀਜ਼ ਦੀ ਜ਼ਰੂਰਤ ਹੈ, ਪ੍ਰਸ਼ਾਸਨ ਦੀ ਕਿਹੋ ਜਿਹੀ ਇਮਦਾਦ ਤੁਹਾਨੂੰ ਮਿਲ ਰਹੀ ਹੈ। ਔਰ ਪਹਿਲੇ ਕਾਲਰ ਜੁੜੇ ਆ, ਸਵਾਗਤ ਹੈ Rozana Spokesman ਤੇ, ਕੀ ਕਹਿਣਾ ਚਾਹੁੰਦੇ ਹੋ, ਕਿੱਥੋਂ ਬੋਲਦੇ ਹੋ, ਕੀ ਹਾਲਾਤ ਨੇ?
ਗੁਰਪ੍ਰੀਤ ਸਿੰਘ ਗੱਲ ਕਰ ਰਿਹਾ ਜੀ ਅਜਨਾਲੇ ਤੋਂ।
ਜੀ।
ਦੇਖੋ, ਜਿਹੜੇ ਹੜ੍ਹ ਆਉਣ ਦੇ ਜਿਹੜੇ ਪ੍ਰਮੁੱਖ ਕਾਰਨ ਨੇ, ਉਹ ਕਿਤੇ ਨਾ ਕਿਤੇ ਸਾਡੇ ਵੱਲੋਂ ਕੁਦਰਤ ਦੇ ਨਾਲ ਛੇੜਛਾੜ ਵੀ ਹੈ, ਕਿਉਂਕਿ ਪਹਿਲਾਂ ਜਿਹੜੇ ਹੁੰਦੇ ਸੀਗੇ ਆਪਾਂ ਰੋਹੀਆਂ ਕੰਢੇ, ਨਹਿਰਾਂ ਦੇ ਕੰਢੇ ਦੇਖਦੇ ਸੀਗੇ, ਰੁੱਖ ਕਿੰਨੇ ਸੰਘਣੇ ਹੁੰਦੇ ਸੀ ਔਰ ਇਹ ਜਿਹੜੇ ਰੁੱਖ ਹੁੰਦੇ ਸੀ ਇਹਨਾਂ ਦੀ ਜੜ੍ਹਾਂ ਜਿਹੜੀਆਂ ਹੁੰਦੀਆਂ ਸੀ ਇਹਨਾਂ ਨਹਿਰਾਂ ਨੂੰ, ਇਹਨਾਂ ਦਰਿਆਵਾਂ ਨੂੰ ਬੰਨ੍ਹ ਕੇ ਰੱਖਦੀਆਂ ਸੀ ਥੱਲਿਓਂ। ਪਰ ਅੱਜ ਕੱਲ੍ਹ ਜੇ ਵੇਖਿਆ ਜਾਵੇ ਤਾਂ ਜੰਗਲਾਤ ਮਹਿਕਮੇ ਦੀ ਮਿਲੀ ਭੁਗਤ ਦੇ ਨਾਲ ਲੋਕਾਂ ਵੱਲੋਂ ਅੰਨ੍ਹੇਵਾਹ ਰੁੱਖਾਂ ਦੀ ਜਿਹੜੀ ਕਟਾਈ ਕੀਤੀ ਜਾਂਦੀ ਆ, ਦਰਿਆਵਾਂ ਦੇ ਕੰਢੇ ਤੇ ਜਿਹੜੇ ਰੈਸਟੋਰੈਂਟ ਖੋਲ੍ਹਤੇ ਨੇ। ਤੁਸੀਂ ਇੱਥੋਂ ਜਿਵੇਂ ਮੰਨ ਲਓ ਅੰਮ੍ਰਿਤਸਰ ਤੋਂ ਆਪਾਂ ਮਖੂ ਜਾਂਦੇ ਹਾਂ ਤਾਂ ਤੁਸੀਂ ਰਸਤੇ ਦੇਖੋ, ਹਰੀਕੇ ਦਰਿਆ ਜਿਹੜੇ ਹੁੰਦੇ ਨੇ ਦੋ ਵੱਡੇ ਜਿਹੜੇ ਆ, ਉਹਨਾਂ ਦੇ ਨਾਲ ਕਿਸ ਤਰ੍ਹਾਂ ਢਾਬੇ ਤੇ ਰੈਸਟੋਰੈਂਟ ਜਿਹੜੇ ਬਣੇ ਹੋਏ ਆ, ਦੂਰ ਦੂਰ ਤੱਕ ਦੁਕਾਨਾਂ ਜਿਹੜੀਆਂ ਬਣੀਆਂ ਹੋਈਆਂ।
ਜਿਨ੍ਹਾਂ ਨੇ ਵੱਡੇ ਵੱਡੇ ਰੁੱਖ ਹੁੰਦੇ ਸੀ, ਅੰਬਾਂ ਦੇ ਰੁੱਖ ਸੀਗੇ, ਫਿਰ ਕਿੱਕਰਾਂ ਸੀ ਵੱਡੀਆਂ ਵੱਡੀਆਂ, ਟਾਹਲੀਆਂ ਬਹੁਤ ਬਹੁਤ ਪੁਰਾਣੀਆਂ ਸੀ, ਉਹ ਸਾਰੀਆਂ ਸਿੰਗਲ ਰੋਡ ਹੁੰਦੀ ਸੀ, ਉਹ ਸਾਰੀਆਂ ਜਿਹੜੀਆਂ ਕੱਟਤੀਆਂ। ਜਦੋਂ ਕੀ ਹੁੰਦਾ ਕਿ ਜਦੋਂ ਇਹਨਾਂ ਰੁੱਖਾਂ ਨੂੰ ਕੱਟ ਦਿੰਦੇ ਆ, ਥੱਲੋਂ ਜਿਹੜੀ ਪਕੜ ਆ ਜ਼ਮੀਨ ਦੀ, ਜਿਹੜੀ ਜਿਨ੍ਹਾਂ ਨੇ ਫੜੀ ਹੁੰਦੀ ਜੜ੍ਹਾਂ ਨੇ, ਉਹ ਪਕੜ ਜਿਹੜੀ ਆ ਬੇਹੱਦ ਢਿੱਲੀ ਹੋ ਜਾਂਦੀ ਹੈ, ਜਿਸ ਦੇ ਕਰਕੇ ਫਿਰ ਜਿਹੜੇ ਆ ਇਹ ਦਰਿਆ ਜਿਹੜੇ ਆ ਜਾਂ ਸੂਏ ਜਿਹੜੇ ਆ, ਨਹਿਰਾਂ ਜਿਹੜੀਆਂ ਟੁੱਟ ਜਾਂਦੀਆਂ। ਇਹ ਵੀ ਹੜ੍ਹ ਆਉਣ ਦਾ ਵੱਡਾ ਕਾਰਨ ਬਣਦੇ ਆ। ਫਿਰ ਦੂਸਰੇ ਪਾਸੇ ਪਹਾੜਾਂ ਦੀ ਗੱਲ ਲੈ ਲਓ, ਪਹਾੜਾਂ ਦੇ ਵਿੱਚ ਵੀ ਰੁੱਖਾਂ ਦੀ ਅੰਨ੍ਹੇਵਾਹ ਕਟਾਈ ਸ਼ੁਰੂ ਹੋ ਗਈ ਆ, ਕਿਉਂਕਿ ਜਿੱਥੇ ਮੈਦਾਨੀ ਇਲਾਕਿਆਂ ਦੇ ਵਿੱਚ ਡਿਵੈਲਪਮੈਂਟ ਹੁੰਦੀ ਆ, ਪਹਾੜੀ ਇਲਾਕਿਆਂ ਦੇ ਵਿੱਚ ਵੀ ਡਿਵੈਲਪਮੈਂਟ ਹੁੰਦੀ ਆ। ਉੱਥੇ ਤੁਸੀਂ ਦੇਖੋ ਕਿ ਅੱਜ ਕੱਲ੍ਹ ਜਿਹੜੇ ਆ ਜ਼ਮੀਨ ਖਿਸਕਣ ਦੇ ਮਾਮਲੇ ਜਿਹੜੇ ਆ ਜ਼ਿਆਦਾ ਸਾਹਮਣੇ ਆਉਣ ਲੱਗ ਗਏ ਆ। ਨਹੀਂ ਤਾਂ ਪਹਿਲਾਂ ਕਿਤੇ ਸਾਲ ਬਾਅਦ ਸੁਣੀਦਾ ਸੀਗਾ ਕਿ ਫਲਾਨੀ ਜਗ੍ਹਾ ਤੇ ਜ਼ਮੀਨ ਖਿਸਕੀ ਆ, ਸੜਕ ਬੰਦ ਹੋ ਗਈ ਹੈ, ਕਿਤੇ ਸਾਲਾਂ 'ਚ ਕਿਤੇ ਸਾਲ 'ਚ ਇੱਕ ਅੱਧੀ ਗੱਲ ਸੁਣਦੀ ਸੀ। ਪਰ ਅੱਜ ਕੱਲ੍ਹ ਤੁਸੀਂ ਸਾਲ ਦੇ ਵਿੱਚ ਅਜਿਹੀਆਂ 10, 12, 15 ਖਬਰਾਂ ਜਿਹੜੀਆਂ, 15 ਕੀ ਜ਼ਿਆਦੀਆਂ ਖਬਰਾਂ ਆ ਜਾਂਦੀਆਂ ਨੇ ਕਿ ਫਲਾਣੀ ਥਾਂ ਤੋਂ ਜ਼ਮੀਨ ਖਿਸਕ ਕੇ ਜਿਹੜੀ ਆ ਉਹ ਹੋ ਗਈ ਹੈ, ਰਸਤਾ ਜਿਹੜਾ ਬੰਦ ਹੋ ਗਿਆ। ਕਿਉਂਕਿ ਪਹਾੜਾਂ ਵਾਸਤੇ ਵੀ ਰੁੱਖ ਉਨੇ ਜ਼ਰੂਰੀ ਜਿੰਨੇ ਦਰਿਆ ਤੇ ਰੋਹੀਆਂ ਦੇ ਵਾਸਤੇ ਜ਼ਰੂਰੀ ਆ। ਇਸ ਕਰਕੇ ਉੱਥੇ ਜਿਹੜੇ ਰੁੱਖਾਂ ਦੀ ਕਟਾਈ ਜਿਹੜੀ ਹੋ ਰਹੀ ਆ, ਉਹਦੇ ਕਰਕੇ ਵੀ ਜਿਹੜਾ ਇਹ ਜ਼ਮੀਨ ਖਿਸਕਣ ਦੇ ਮਾਮਲੇ ਜਿਹੜੇ ਸਾਹਮਣੇ ਆ ਰਹੇ ਆ। ਔਰ ਦੂਸਰੀ ਜਿਹੜੀ ਆ ਕੁਦਰਤ ਦੇ ਨਾਲ ਛੇੜਛਾੜ ਹੋ ਗਈ ਜਿਹੜੀ ਹੈ, ਉਹ ਕਿਤੇ ਨਾ ਕਿਤੇ ਸਾਨੂੰ ਜਿਹੜੀ ਬੇਹੱਦ ਮਹਿੰਗੀ ਪੈਂਦੀ ਹੈ। ਹੁਣ ਵੇਖਿਆ ਜਾਵੇ ਤਾਂ ਇਸ ਵਕਤ ਬਿਆਸ ਦਰਿਆ ਦੀ ਮੈਂ ਗੱਲ ਕਰਾਂ, ਬਿਆਸ ਦਰਿਆ ਦੇ ਕੰਢੇ ਤੇ ਇੰਨੀ ਰੁੱਖਾਂ ਦੀ ਕਟਾਈ ਜਿਹੜੀ ਆ ਕੀਤੀ ਗਈ, ਸੈਂਕੜੇ ਰੁੱਖ ਜਿਹੜੇ ਕੱਟੇ ਗਏ ਆ, ਔਰ ਉਹਦੀ ਭਰਪਾਈ ਜਿਹੜੀ ਆ ਭਰਪਾਈ ਨਹੀਂ ਹੋ ਰਹੀ।
ਜੀ। ਮਤਲਬ ਇਹ ਕੁਦਰਤ ਨਾਲ ਜਿਹੜੀ ਛੇੜਛਾੜ ਆ ਉਹ ਸਾਨੂੰ ਮਹਿੰਗੀ ਪੈਂਦੀ ਹੈ, ਉਹਦਾ ਜਿਹੜਾ ਪ੍ਰਤਾਪ ਹੈ ਉਹ ਸਾਨੂੰ ਕਬੂਲਣਾ ਪੈਂਦਾ। ਬਹਰਹਾਲ ਤੁਹਾਡਾ ਸ਼ੁਕਰੀਆ। ਅਗਲੇ ਕਾਲਰ ਸਾਡੇ ਨਾਲ ਜੁੜ ਰਿਹਾ, ਸਵਾਗਤ ਹੈ। ਕਿੱਥੋਂ ਬੋਲ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਉੱਥੇ ਹਾਲਾਤ ਕੀ ਨੇ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਮੈਂ ਫਾਜ਼ਿਲਕਾ ਤੋਂ ਬੋਲ ਰਿਹਾ ਜੀ, ਛਿੰਦਰ ਸਿੰਘ।
ਜੀ, ਕੀ ਕਹਿਣਾ ਚਾਹੁੰਦੇ ਹੋ ਸ਼ਿੰਦਰ ਜੀ, ਤੇ ਹਾਲਾਤ ਕੀ ਨੇ?
ਹਾਲਾਤ ਸਰ ਇਹ ਨੇ ਜੀ, ਸਾਡੇ ਨਾਲ ਫਾਜ਼ਿਲਕਾ ਜਿਹੜਾ ਬਾਰਡਰ ਪੈਂਦਾ ਨਾ, ਇਹਦੇ ਤੇ ਇਹ ਸਾਰਾ ਸਾਡਾ ਇਲਾਕਾ ਡੁੱਬ ਜਾਂਦਾ। ਇੱਥੇ ਇਹ ਹੈ ਕਿ ਜਦੋਂ ਇੱਕ ਪਾਸੇ ਤਾਂ ਇਹਨਾਂ ਨੇ ਬੰਨ ਲਾ ਰੱਖਿਆ ਤੇ ਦੂਜੇ ਪਾਸੇ ਬੰਨ ਨਹੀਂ ਹੈ, ਤੇ ਇਸ ਕਰਕੇ ਸਾਰਾ ਪਾਣੀ ਓਵਰਫਲੋ ਹੋ ਕੇ ਸਾਡੇ ਖੇਤਾਂ ਚਲਾ ਜਾਂਦਾ। ਹੁਣ ਹਾਲਾਤ ਇਹ ਨੇ ਕਿ ਅਸੀਂ ਪਿੰਡ ਛੱਡੀ ਜਾਂਦੇ ਹਾਂ, ਸਾਰੇ ਲੋਕ ਜਿਹੜੇ ਨੇ ਘਰ ਛੱਡ ਕੇ ਜਾ ਰਹੇ ਨੇ। ਤਾਂ ਸਰਕਾਰਾਂ ਜਿਹੜੀਆਂ ਨੇ ਉਹ ਵੋਟਾਂ ਲੈਣ ਵਾਸਤੇ ਤਾਂ ਆਉਂਦੀਆਂ ਨੇ, ਪਰ ਉਹਨਾਂ ਨੂੰ ਵੀ ਹੁੰਦਾ ਕਿ ਜਿਹੜੇ ਨੁਮਾਇੰਦੇ ਨੇ ਵੋਟਾਂ ਤਾਂ ਉਹਨਾਂ ਨੂੰ ਚਾਹੀਦੀਆਂ ਨੇ, ਪਰ ਸਾਡੇ ਹਾਲ ਇਹਨਾਂ ਦੇ ਹੱਲ ਵੀ ਤਾਂ ਕਰਨ। ਹਰ ਵਾਰ ਪਾਣੀ ਆਉਂਦਾ, ਹਰ ਵਾਰ ਇੱਥੇ ਪਾਣੀ ਆ ਜਾਂਦਾ, ਡੁੱਬ ਜਾਂਦੇ ਆ, ਸਾਡੇ ਬੁਰੇ ਹਾਲ ਹੁੰਦੇ ਨੇ, ਬਾਰਡਰ ਤੇ ਬੈਠੇ ਆ, ਕਦੇ ਜੰਗ ਦਾ ਮਾਹੌਲ ਬਣ ਜਾਂਦਾ। ਤਾਂ ਇਹਨਾਂ ਦਾ ਹੱਲ ਤਾਂ ਸਰਕਾਰਾਂ ਨੂੰ ਕਰਨਾ ਚਾਹੀਦਾ ਵੀ ਪੱਕਾ ਕੋਈ ਬੰਨ ਲਾਓ, ਕੋਈ ਪੱਕੇ ਹੱਲ ਕਰਨ।
ਪਰ ਸ਼ਿੰਦਰ ਜੀ, ਕਹਿੰਦੇ ਆ ਕਿ ਵਗਦੇ ਦਰਿਆਵਾਂ ਨੂੰ ਕਿਹੜਾ ਕਦੇ ਕਿਸੇ ਨੇ ਬੰਨ ਮਾਰੇ ਆ, ਮਤਲਬ ਇਹਦਾ ਹੱਲ ਕੀ ਹੈ, ਤੁਸੀਂ ਹੱਲ ਕੀ ਵੇਖਦੇ ਹੋ?
ਦੇਖੋ ਸਰ, ਐਵੇਂ ਹੈ ਨਾ ਕਿ ਜੇ ਇੱਕ ਪਾਸੇ ਅਸੀਂ ਗੱਲ ਕਰੀਏ ਕਿ ਇੱਕ ਪਾਸੇ ਬੰਨ ਲੱਗਿਆ ਹੋਇਆ ਹੈ, ਦੂਜੇ ਪਾਸੇ ਬੰਨ ਹੀ ਹੈ ਨਹੀਂ, ਤਾਂ ਜਦੋਂ ਬੰਨ ਹੀ ਨਹੀਂ ਹੈ ਤੇ ਓਵਰਫਲੋ ਹੋ ਕੇ ਪਾਣੀ ਸਾਡੇ ਖੇਤਾਂ 'ਚ ਹੀ ਆਉਣਾ, ਸਾਡੇ ਘਰਾਂ 'ਚ ਹੀ ਜਾਣਾ।
ਹਾਂਜੀ।
ਇਸ ਕਰਕੇ ਜਦੋਂ ਬੰਨ ਲੱਗ ਜਾਏਗਾ ਇੱਕ ਪਾਸੇ, ਜਦੋਂ ਇਹ ਪੱਕੇ ਹੱਲ ਕਰ ਦਿੱਤੇ ਜਾਣਗੇ, ਇਹਨਾਂ ਦੀ ਕਟਾਈ ਕੀਤੀ ਜਾਵੇ, ਇਹ ਡੂੰਘੇ ਨਹੀਂ ਹੈਗੇ ਦਰਿਆ ਜਿਹੜੇ ਸਾਡੇ।
ਕੱਲੀ ਸਰਕਾਰ ਜਾਂ ਕੁਦਰਤ ਜ਼ਿੰਮੇਵਾਰ ਹੈ ਜਾਂ ਇਨਸਾਨ ਵੀ ਇਸ ਪ੍ਰਤੀ ਕੋਈ ਜ਼ਿੰਮੇਵਾਰ ਹੈ?
ਦੇਖੋ, ਚਲੋ ਕੁਦਰਤੀ ਆਪਦਾ ਤਾਂ ਆ ਗਈ, ਅਸੀਂ ਮੰਨਦੇ ਹਾਂ ਕਿ ਮਗਰੋਂ ਪਾਣੀ ਆ ਰਿਹਾ, ਉਹ ਤਾਂ ਜਾਣਾ ਹੀ ਹੈ, ਹੁਣ ਦਰਿਆ ਰਾਹੀਂ ਲੰਘਣਾ, ਹੁਣ ਉਹਨੂੰ ਕੋਈ ਰੋਕ ਤਾਂ ਸਕਦਾ ਨਹੀਂ।
ਜੀ।
ਪਰ ਗੱਲ ਇਹ ਵੀ ਹੈ ਨਾ ਕਿ ਜੇ ਜਿਹੜੇ ਇਹ ਲੀਡਰ ਨੇ ਇਹ ਕੀ ਕਰਦੇ ਨੇ, ਇਹਨਾਂ ਜੇ ਪ੍ਰਸ਼ਾਸਨ ਨੇ ਕੀ ਕਰਦਾ, ਇਹ ਸਰਕਾਰਾਂ ਦਾ ਕੋਈ ਫਰਜ਼ ਨਹੀਂ ਬਣਦਾ ਕਿ ਲੋਕਾਂ ਨੂੰ ਜਿਹੜਾ ਸੰਭਾਲਿਆ ਜਾਵੇ? ਹਰ ਵਾਰ ਡੁੱਬ ਜਾਂਦੇ ਨੇ, ਇਹਨਾਂ ਦਾ ਕੋਈ ਹੱਲ ਕੀਤਾ ਜਾਵੇ।
ਜੀ, ਔਰ ਕਿੰਨੇ ਪਿੰਡ ਨੇ ਅਜਿਹੇ ਜਿਹੜੇ ਪ੍ਰਭਾਵਿਤ ਨੇ, ਜਿਹੜੇ ਖਾਲੀ ਕਰਕੇ ਜਾ ਰਹੇ ਨੇ?
ਦੇਖੋ, ਸਾਡਾ ਜਿਹੜਾ ਇੱਥੇ ਪੈਂਦਾ ਇੱਕ ਕਾਵਾਂ ਵਾਲੀ ਪੱਤਣ ਪੈਂਦਾ, ਉਦੋਂ ਪਾਰ ਜਿਹੜੇ ਨੇ ਘੱਟੋ ਘੱਟ 16-17 ਪਿੰਡ ਨੇ 20 ਹੋਣੇ ਨੇ ਅੱਬਲ ਤਾਂ ਤੇ ਉਹ ਇਹ ਪਿੰਡਾਂ ਦੇ ਜਿਹੜੇ ਸਾਰੇ ਲੋਕ ਅੱਕੇ ਪਏ ਨੇ, ਹੁਣ ਘਰਾਂ ਦੇ ਵਿੱਚ ਪਾਣੀ ਵੜ ਗਿਆ, ਫਸਲਾਂ ਸਾਰੀਆਂ ਖਰਾਬ ਹੋ ਗਈਆਂ ਨੇ।
ਜੀ, ਜੀ।
ਤੇ ਹੁਣ ਸਾਨੂੰ ਤਾਂ ਜੀ ਹੁਣ ਸਾਰਾ ਕੋਈ ਟਰਾਲੀ ਮਾਲ ਡੰਗਰ ਸਾਰਾ ਕੁਝ ਲੱਦ ਕੇ ਤੇ ਤਾਂ ਬਾਹਰ ਨਿਕਲੀ ਜਾਂਦੇ।
ਉਮਰ ਹੈ ਸ਼ਿੰਦਰ ਜੀ ਤੁਹਾਡੀ? ਸ਼ਿੰਦਰ ਜੀ, ਕਿੰਨੀ ਉਮਰ ਹੈ?
ਹਾਂਜੀ,
ਕਿੰਨੀ ਉਮਰ ਹੈ? ਤੁਸੀਂ ਆਪਣੇ ਜੀਵਨ ਦੇ ਵਿੱਚ ਕਿੰਨੀ ਵਾਰ ਅਜਿਹੇ ਹਾਲਾਤ ਵੇਖੇ ਆ?
ਦੇਖੋ, ਇਸ ਤੋਂ ਪਹਿਲਾਂ ਸਾਡੇ ਤੇ ਇੱਥੇ ਹਾਲਾਤ ਵੇਖਿਆ, ਜਿਹੜਾ ਆਪਰੇਸ਼ਨ ਸਿੰਦੂਰ ਚਲਾਇਆ ਉਦੋਂ ਵੀ ਸਾਡੇ ਜਿਹੜੀ ਜੰਗ ਦਾ ਮਾਹੌਲ ਬਣਿਆ, ਕਹਿੰਦੇ ਜੀ ਪਿੰਡੋਂ ਬਾਹਰ ਹੋ ਜਾਓ ਜੀ, ਇਹ ਕਰੋ ਜੀ, ਉਦੋਂ ਵੀ ਸਾਨੂੰ ਸਾਰੀ ਰਾਤ।
ਨਹੀਂ, ਮੇਰਾ ਪੁੱਛਣ ਤੋਂ ਭਾਵ ਇਹ ਹੈ ਵੀ ਕਿੰਨੀ ਵਾਰੀ ਪਿੰਡ ਛੱਡ ਕੇ ਜਾਣਾ ਪਿਆ ਤੁਹਾਡੀ ਉਮਰ ਦੇ ਵਿੱਚ? ਤੁਸੀਂ ਤੁਹਾਨੂੰ
ਦੇਖੋ, ਮੇਰੀ ਉਮਰ ਘੱਟੋ ਘੱਟ 46-47 ਸਾਲ ਹੋਣੀ ਆ, ਔਰ ਮੈਨੂੰ ਲੱਗਦਾ ਕਿ ਮੈਂ ਖਰੇ 50 ਵਾਰ ਇਹ ਜਿਹਾ ਹਾਲ ਵੇਖ ਚੁੱਕਿਆ ਵੀ ਜਦੋਂ ਵੀ ਵੇਖੋ ਪਾਣੀ ਆ ਗਿਆ ਜੀ ਚਲੋ ਬਾਹਰ, ਜਦੋਂ ਵੇਖੋ 23 ਚ ਆਇਆ ਏ, ਉਸ ਤੋਂ ਪਹਿਲਾਂ ਆਇਆ ਏ, ਹੁਣ 25 ਚ ਆ ਗਿਆ, ਕਦੇ ਜੰਗ ਦਾ ਮਾਹੌਲ ਬਣ ਗਿਆ, ਕਦੇ ਆਪਰੇਸ਼ਨ ਸਿੰਦੂਰ ਚੱਲ ਗਿਆ, ਤੇ ਇਹ ਹਾਲਾਤ ਸਾਡੇ ਸਦਾ ਹੀ ਨੇ।
ਜੀ, ਮਤਲਬ Punjab ਜੰਮਦਿਆਂ ਨੂੰ ਨਿੱਤ ਮੁਹਿੰਮਾ, ਉਹ ਅਖਾਣ ਤੁਹਾਡੇ ਤੇ ਪੂਰੀ ਢੁਕਦੀ ਹੈ। ਖੈਰ, ਪ੍ਰਮਾਤਮਾ ਖੈਰ ਕਰੇ, ਕੁਦਰਤ ਮਿਹਰਬਾਨ ਹੋਵੇ ਤੇ ਤੁਸੀਂ ਹੱਸਦੇ ਵਸਦੇ ਰਹੋ।
ਹਾਂਜੀ।
ਸ਼ੁਕਰੀਆ, ਤੁਸੀਂ ਫੇਰ ਵੀ ਅਜਿਹੇ ਹਾਲਾਤ ਦੇ ਵਿੱਚ ਸਮਾਂ ਕੱਢਿਆ, ਗੱਲਬਾਤ ਕੀਤੀ ਹੈ ਔਰ ਪ੍ਰਸ਼ਾਸਨ ਦੇ ਅੱਗੇ ਉਹਨਾਂ ਦੀ ਬੇਨਤੀ ਵੀ ਹੈ, ਸਰਕਾਰ ਅੱਗੇ ਵੀ ਹੈ। ਔਰ ਹੋਰ ਕਾਲਰ ਵੀ ਸਾਡੇ ਨਾਲ ਲਗਾਤਾਰ ਜਿਹੜੇ ਆ ਜੁੜ ਰਹੇ ਆ। ਅਗਲੇ ਕਾਲਰ, ਤੁਹਾਡਾ ਸਵਾਗਤ ਹੈ, ਕਿੱਥੋਂ ਬੋਲ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਜੀਤ ਸਿੰਘ ਹੈ, ਮੈਂ ਫਿਰੋਜ਼ਪੁਰ ਤੋਂ ਗੱਲ ਕਰ ਰਿਹਾ।
ਜੀ, ਕੀ ਹਾਲਾਤ ਨੇ ਫਿਰੋਜ਼ਪੁਰ ਦੇ, ਕਿੰਨੇ ਪਿੰਡ ਪ੍ਰਭਾਵਿਤ ਨੇ, ਲੋਕ ਕੀ ਕਹਿ ਰਹੇ ਆ?
ਦੇਖੋ, ਜੇ ਹੜ੍ਹਾਂ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਦਾ ਜਿੰਨਾ ਵੀ ਦਰਿਆਈ ਇਲਾਕਾ ਹੈਗਾ ਫਿਰੋਜ਼ਪੁਰ ਜ਼ਿਲ੍ਹੇ ਦਾ, ਚਾਹੇ ਉਹ ਫਿਰੋਜ਼ਪੁਰ ਹੋਵੇ ਚਾਹੇ ਉਹ ਫਾਜ਼ਿਲਕਾ ਹੋਵੇ, ਸਾਰਾ ਹੀ ਹੜ੍ਹਾਂ ਦੀ ਮਾਰ ਹੇਠ ਹੈਗਾ। ਇਹ ਹੜ੍ਹ 2023 ਦੇ ਵਿੱਚ ਵੀ ਆਏ ਸੀ ਤੇ ਅੱਜ ਫਿਰ ਉੱਥੋਂ ਦੇ ਜਿਹੜੇ ਲੋਕ ਨੇ, ਉਹਨਾਂ ਪਿੰਡਾਂ ਦੇ ਲੋਕ ਹੈ, ਉਹਨਾਂ ਵਿਚਾਰਿਆਂ ਨੂੰ ਅੱਜ ਮੁੜ ਜਿਹੜੀ 2 ਸਾਲਾਂ ਬਾਅਦ ਹੜ੍ਹਾਂ ਦੀ ਮਾਰ ਝੱਲਣੀ ਪੈ ਰਹੀ ਹੈ, ਕਿਉਂਕਿ ਅਜੇ ਤਾਂ ਉਹਨਾਂ ਦੇ ਪਿਛਲੇ ਕਰਜ਼ੇ
ਜੀ, ਮਾਲ ਪਸ਼ੂ ਦਾ ਨੁਕਸਾਨ ਵੀ ਜ਼ਿਆਦਾ ਹੈ ਹਰਪ੍ਰੀਤ ਜੀ?
ਬਹੁਤ ਵੱਡਾ। ਦੇਖੋ, ਜੇ ਮਾਲ ਪਸ਼ੂ ਦੀ ਗੱਲ ਕਰੀਏ ਤਾਂ ਹਰਾ ਚਾਰਾ ਸਾਰਾ ਬਰਬਾਦ ਹੋ ਗਿਆ, ਝੋਨਾ ਸਾਰਾ ਬਰਬਾਦ ਹੋ ਗਿਆ, ਤੂੜੀਆਂ ਰੁੜ ਗਈਆਂ, ਡੰਗਰਾਂ ਖਾਣ ਲਈ ਕੁਝ ਨਹੀਂ ਬਚਿਆ।
ਜੀ ਜੀ। ਅੱਛਾ, ਫਸਲ ਕਿੰਨੇ ਕਿੰਨੇ ਏਕੜ ਫਸਲ ਦਾ ਨੁਕਸਾਨ ਅਨੁਮਾਨ ਹੁਣ ਤੱਕ ਲਾਇਆ ਜਾ ਰਿਹਾ ਹੈ?
ਲੋਕ ਹਾਂਜੀ,
ਕਿੰਨੇ ਪਿੰਡ ਨੇ ਜਿਨ੍ਹਾਂ ਨੂੰ ਬਿਲਕੁਲ ਖਾਲੀ ਕਰ ਦਿੱਤਾ ਗਿਆ?
ਦੇਖੋ, ਜੇ ਹਰੀਕੇ ਤੋਂ ਲੈ ਕੇ ਤੇ ਫਿਰੋਜ਼ਪੁਰ ਦਾ ਦਰਿਆਈ ਇਲਾਕਾ ਸਤਲੁਜ ਨਾਲ ਨਾਲ ਫਾਜ਼ਿਲਕਾ ਤੱਕ ਦੀ ਵੀ ਗੱਲ ਕਰੀਏ ਤਾਂ ਸੈਂਕੜੇ ਪਿੰਡ ਹੋਣਗੇ ਜਿਹੜੇ ਹੜ੍ਹਾਂ ਦੀ ਮਾਰ ਹੇਠ ਹੈ, ਔਰ ਕਿੰਨੇ ਪਿੰਡ ਖਾਲੀ ਕਰ ਦਿੱਤੇ ਗਏ, ਕਿਉਂਕਿ ਦਰਿਆ ਦੇ ਨਾਲ ਨਾਲ ਜਿੰਨੇ ਵੀ ਇਲਾਕੇ ਨੇ, ਪਿੰਡ ਨੇ, ਉਹ ਸਾਰੇ ਖਾਲੀ ਕਰਤੇ। ਜਿਸ ਤਰ੍ਹਾਂ ਹੁਣ ਸਾਡੇ ਇੱਥੇ ਹੁਸੈਨੀ ਵਾਲਾ ਬਾਰਡਰ ਹੈ, ਬਾਰਡਰ ਦੇ ਨਾਲ ਦਰਿਆਓਂ ਪਾਰ ਜਿਹੜੇ ਨੇ ਲਗਭਗ 31 ਪਿੰਡ ਨੇ ਮਮਦੋਟ ਤੱਕ, ਉਹ ਪਿੰਡ ਤਾਂ ਸਾਰੇ ਖਾਲੀ ਹੋ ਗਏ।
ਜੀ ਜੀ।
ਇਧਰੋਂ ਧੀਰਾ ਕਾਰਾ, ਨਿਹਾਲਾ ਲਵੇਰਾ, ਇਧਰੋਂ 8-10 ਪਿੰਡ ਨੇ, ਇਹ ਵੀ ਸਾਰੇ ਖਾਲੀ ਕਰਵਾਤੇ। ਪਰਲੇ ਪਾਸੇ ਬੰਡਾਲਾ ਆ ਗਿਆ, ਔਰ ਇਸ ਦੇ ਨਾਲ ਹੀ ਜਿਹੜਾ ਇੱਕ ਪੁਲ ਆ ਵੱਡਾ, ਉਹਦੇ ਨਾਲ ਜਿਹੜੇ ਪਿੰਡ ਲਗਭਗ ਜੇ ਪਰ ਗੱਲ ਕਰੀਏ ਤਾਂ ਇਹ ਸਾਰੇ ਪਿੰਡ ਹੀ ਇਸ ਵੇਲੇ ਖਾਲੀ ਹੋ ਚੁੱਕੇ ਨੇ।
ਹਰਪ੍ਰੀਤ ਜੀ, ਕਿਹੜੀ ਕਿਹੜੀ ਸੂਰਤ ਦੇ ਵਿੱਚ ਅਜਿਹੇ ਹਾਲਾਤ ਵੇਖਣੇ ਪਏ ਆ ਇੱਥੋਂ ਦੇ ਲੋਕਾਂ ਨੂੰ ਜਦੋਂ ਉਹਨਾਂ ਨੂੰ ਆਪਣੇ ਘਰ ਖਾਲੀ ਕਰਕੇ ਜਾਣਾ ਪਿਆ ਹੋਵੇ?
ਦੇਖੋ, ਇੱਕ ਤਾਂ ਜੇ ਸਰਹੱਦੀ ਪਿੰਡਾਂ ਦੀ ਗੱਲ ਕਰੀਏ ਤਾਂ ਇਹਨਾਂ ਲੋਕਾਂ ਨੂੰ ਇੱਕ ਤਾਂ ਜੰਗ ਦੀ ਮਾਰ ਪੈਂਦੀ ਆ, ਉਸ ਤੋਂ ਵੱਡੀ ਮਾਰ ਜਿਹੜੀ ਉਹ ਹੜ੍ਹਾਂ ਦੀ ਆ, ਕਿਉਂਕਿ ਲਗਾਤਾਰ 2-3 ਸਾਲ ਬਾਅਦ, 4 ਸਾਲ ਬਾਅਦ ਇਹ ਲੋਕ ਜਿਹੜੇ ਆ ਉਹ ਹੜ੍ਹਾਂ ਦੀ ਮਾਰ ਝੱਲਦੇ ਆ। ਨੁਕਸਾਨ ਬਹੁਤ ਵੱਡਾ ਹੁੰਦਾ, ਕਿਉਂਕਿ ਇੱਕ ਤਾਂ ਪਹਿਲੀ ਵੱਡੀ ਗੱਲ ਹੈਗੀ ਕਿ ਜਿਹੜਾ ਦਰਿਆਈ ਇਲਾਕਾ ਹੈਗਾ, ਸਰਹੱਦੀ ਇਲਾਕਾ ਹੈਗਾ, ਸੈਂਟਰ ਗੌਰਮੈਂਟ ਦੀਆਂ ਜ਼ਮੀਨਾਂ, ਇਹਨਾਂ ਦੀਆਂ ਜ਼ਮੀਨਾਂ ਇਹਨਾਂ ਦੇ ਨਾਮ ਤੇ ਨਹੀਂ ਹੈਗੀਆਂ, ਔਰ ਜਦੋਂ ਗਰਦੌਰੀਆਂ ਹੁੰਦੀਆਂ, ਉਹ ਗਰਦੌਰੀਆਂ ਜਿਹੜੀਆਂ ਜਿਨ੍ਹਾਂ ਦੇ ਨਾਮ ਤੇ ਰਜਿਸਟਰੀ ਹੁੰਦੀ, ਰਜਿਸਟਰੀ ਵਾਲੀਆਂ ਜ਼ਮੀਨਾਂ ਦੀਆਂ ਹੁੰਦੀਆਂ। ਸੈਂਟਰ ਗੌਰਮੈਂਟ ਦੀਆਂ ਗ੍ਰੀਨ ਵਾਲੀਆਂ ਜਿਹੜੀਆਂ ਜ਼ਮੀਨਾਂ, ਉਹਨਾਂ ਦੀ ਗਰਦੌਰੀ ਨਹੀਂ ਹੁੰਦੀ, ਉਹਨਾਂ ਲੋਕਾਂ ਤੱਕ ਉਹ ਮੁਆਵਜ਼ਾ ਵੀ ਨਹੀਂ ਪਹੁੰਚਦਾ, ਜਿਸ ਕਰਕੇ ਲੋਕ।
ਜੀ। ਹਰਪ੍ਰੀਤ ਜੀ, ਮਾਫੀ ਦੇ ਨਾਲ ਰੋਕਣਾ ਚਾਹੁੰਦਾ, ਸਾਡੇ ਨਾਲ ਹੋਰ ਬਹੁਤ ਸਾਰੇ ਕਾਲਰ ਜੁੜ ਰਹੇ ਨੇ ਔਰ ਲਗਾਤਾਰ ਵੇਟਿੰਗ ਆ ਰਹੀ ਹੈ। ਤੁਹਾਡਾ ਸ਼ੁਕਰੀਆ, ਮਿਹਰਬਾਨੀ। ਫਿਰ ਵੀ ਅਜਿਹੇ ਜੰਗਜੂ ਵਰਗੇ ਹਾਲਾਤ ਅੰਦਰ ਤੁਸੀਂ ਸਮਾਂ ਕੱਢਿਆ, ਗੱਲਬਾਤ ਕਰ ਰਹੇ ਹੋ, ਮਿਹਰਬਾਨੀ। ਔਰ ਉਮੀਦ ਕਰਦੇ ਹਾਂ ਪ੍ਰਸ਼ਾਸਨ ਤੁਹਾਡੇ ਤੀਕਰ ਪਹੁੰਚੇਗਾ ਔਰ ਇਸ ਗੱਲ ਦੀ ਹਾਰ ਸਾਰ ਲਏਗਾ ਕਿ ਜਿਹੜੇ ਲੋਕ ਹਰ ਸਾਲ ਕਿਸੇ ਨਾ ਕਿਸੇ ਆਈ ਨਵੀਂ ਸਮੱਸਿਆ ਦੇ ਨਾਲ ਦੋ ਚਾਰ ਹੁੰਦੇ ਆ, ਲਟਾਪਿੰਗ ਹੁੰਦੇ ਆ। ਤੁਹਾਡਾ ਸਵਾਗਤ ਹੈ Rozana Spokesman ਦੇ ਖਾਸ ਪ੍ਰੋਗਰਾਮ ਲੋਕਾਂ ਦਾ spokesman ਚ। ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਦਵਿੰਦਰ ਕੁਮਾਰ ਬੋਲ ਰਿਹਾ ਜੀ ਅਨੰਦਪੁਰ ਸਾਹਿਬ ਤੋਂ।
ਜੀ ਦਵਿੰਦਰ ਜੀ।
ਜੀ, ਜੋ ਅੱਜ ਦੀ ਤੁਸੀਂ ਪ੍ਰੋਗਰਾਮ ਰੱਖਿਆ, ਬਹੁਤ ਵਧੀਆ ਰੱਖਿਆ ਵਾ ਜੀ, ਕਿਉਂਕਿ ਸਾਡੇ ਜਿੰਨਾ ਵੀ ਆਪਾਂ ਦੇਖੀਏ ਕੁਦਰਤ ਨਾਲ ਛੇੜਛਾੜ ਕਰਾਂਗੇ, ਉਨਾ ਹੀ ਨੁਕਸਾਨ ਆਪਣੀ ਇਨਸਾਨੀਅਤ ਨੂੰ ਭੁਗਤਣਾ ਪੈਣਾ ਜੀ।
ਜੀ, ਮਿਹਰਬਾਨੀ। ਬਿਲਕੁਲ।
ਅੱਜ ਦੀ ਡੇਟ ਵਿੱਚ ਗੱਲ ਕਰੀਏ, ਦੇਖੋ ਲੋਕਾਂ ਨੇ ਦੇਖਿਆ ਜਾਵੇ ਤਾਂ ਤੁਸੀਂ ਚੰਡੀਗੜ੍ਹ ਦੇ ਨਜ਼ਦੀਕ ਵੀ ਦੇਖ ਲਓ, ਠੀਕ ਹੈ ਜੀ, ਤੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ, ਪਿੰਡਾਂ ਵਿੱਚ ਵੀ ਦੇਖ ਲਓ, ਜਿੰਨੇ ਵੀ ਪਾਣੀ ਦੇ ਪੁਰਾਣੇ ਰਸਤੇ ਸੀਗੇ,
ਜੀ ਜੀ ਜੀ
ਉੱਪਰ ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾ ਲਈਆਂ।
ਜੀ।
ਦੇਖੋ, ਉਹ ਆਉਣ ਵਾਲੇ ਟਾਈਮ 'ਚ ਕਦੇ ਨਾ ਕਦੇ ਤਾਂ ਪਾਣੀ ਆਪਣਾ ਰਸਤਾ ਬਣਾਉਂਦੇ। ਇੱਕ ਪਿੱਛੇ ਜਿਹੇ ਉੱਤਰਾਖੰਡ ਦੀ ਧਰਾਲੀ ਵਾਲਾ ਦੇਖਿਆ ਸੀਗਾ ਅਸੀਂ, ਇਹ ਹੁਣੀ ਥੋੜ੍ਹੇ 15 ਕੁ ਦਿਨ ਪਹਿਲਾਂ ਦੀ ਗੱਲ ਹੈ ਜਿਹੜੀ, ਉਹਦੇ ਵਿੱਚ ਵੀ ਜਿੱਥੇ ਨਾਲਾ ਮੇਨ ਸੀਗਾ ਪੁਰਾਣਾ, ਉਹਦੇ ਵਿੱਚ ਹੀ ਲੋਕਾਂ ਨੇ ਹੋਟਲ ਖੋਲ੍ਹ ਲਏ, ਰਿਹਾਇਸ਼ਾਂ ਬਣਾ ਲਈਆਂ।
ਜੀ।
ਉਹਦੇ ਵਿੱਚ ਦੇਖੋ ਕੁਦਰਤ ਦੀ ਤਾਂ ਕੋਈ ਗਲਤੀ ਨਹੀਂ ਹੈ, ਨਾ ਸਰਕਾਰ ਦੀ ਗਲਤੀ ਕਹਿ ਸਕਦੇ ਹਾਂ ਸੌਖੀ, ਲੋਕਾਂ ਦਾ ਆਪਣਾ ਵੀ ਦਿਮਾਗ ਚਾਹੀਦਾ ਵੀ ਅਸੀਂ ਕਿੱਥੇ ਕਿਆ ਕਰ ਰਹੇ ਹਾਂ।
ਜੀ ਜੀ।
ਔਰ ਜਦੋਂ ਆਪਦਾ ਪੈਂਦੀ ਹੈ ਫਿਰ ਅਸੀਂ ਭਗਵਾਨ ਨੂੰ ਵੀ ਦੋਸ਼ ਦਿੰਦੇ ਹਾਂ ਤੇ ਉਲਟਾ ਸਰਕਾਰਾਂ ਨੂੰ ਵੀ।
ਜੀ।
ਤੀਜੀ ਗੱਲ ਹੈ ਕਿ ਜਿਹੜਾ ਇਹ ਮੇਨ ਅੱਜ ਦੀ ਡੇਟ 'ਚ ਅਸੀਂ ਬੱਦਲ ਫਟਣ ਦੇ ਬਹੁਤ ਜ਼ਿਆਦਾ ਚਾਂਸ ਦੇਖ ਰਹੇ ਕਾਫੀ ਟਾਈਮ ਤੋਂ ਚੱਲ ਰਿਹਾ ਟੀਵੀ ਦੇ, ਅਸੀਂ ਇੰਨੇ ਬੱਦਲ ਫਟਦੇ ਕਦੀ ਨਹੀਂ ਦੇਖੇ ਜਿਹੜੇ ਆ 2-3 ਸਾਲ ਤੋਂ ਜ਼ਿਆਦਾ ਫਟ ਰਹੇ ਆ।
ਜੀ।
ਉਹਦਾ ਮੇਨ ਦੇਖੋ ਰੀਜ਼ਨ ਹੈਗਾ ਐਨਵਾਇਰਮੈਂਟ ਹੁਣ ਜੇ ਮੈਂ ਪੌਣਾਂ ਦੀ ਗੱਲ ਕਰਾਂ, ਜਿਹਦੇ ਪਾਣੀ ਲੈ ਕੇ ਆਉਂਦੀਆਂ, ਉਹਨਾਂ 'ਚ ਵੀ ਇੰਨੀ ਜਾਨ ਨਹੀਂ ਰਹੀ ਪੋਲਿਊਸ਼ਨ ਹੋਣ ਕਰਕੇ, ਏਅਰ ਪੋਲਿਊਸ਼ਨ ਹੋਣ ਕਰਕੇ ਵੀ, ਕਿ ਉਹ ਉਹਨਾਂ ਨੂੰ ਪਾਣੀ ਨੂੰ ਇੰਨਾ ਸਟਰੋਂਗ ਮਤਲਬ ਸਾਂਭ ਸਕੇ ਕਿ ਉਹ ਥੋੜ੍ਹਾ ਬਹੁਤਾ ਦਬਾਅ ਝੱਲ ਸਕੇ।
ਜੀ।
ਜਿੱਥੇ ਉਹ ਹਲਕਾ ਜਿਹਾ ਪ੍ਰੈਸ਼ਰ ਹੁੰਦਾ, ਉੱਥੇ ਹੀ ਪਾਣੀ ਸੁੱਟ ਕੇ ਨਿਕਲ ਜਾਂਦੇ ਆ। ਜਿਹਦਾ ਮੇਨ ਰੀਜ਼ਨ ਹੈ ਬੱਦਲ ਫਟਣ ਦੇ ਹੱਦ ਤੋਂ ਜ਼ਿਆਦਾ ਚਾਂਸ ਵੱਧ ਰਹੇ ਦਿਨ ਪਰ ਦਿਨ। ਅਸੀਂ 2-3 ਸਾਲ ਤੋਂ ਦੇਖਿਆ ਬਹੁਤ ਜ਼ਿਆਦਾ ਐਵਰੇਜ ਵੱਧ ਰਹੀ ਹੈ ਇਹਨਾਂ ਦੀ ਦਿਨ ਪਰ ਦਿਨ। ਤੇ ਇਹੀ ਹੈ ਮੇਨ ਇਨਸਾਨ ਦੀ ਗਲਤੀ ਹੈ, ਆਪਾਂ ਦੋਸ਼ ਦਿੰਦੇ ਆ ਭਗਵਾਨ ਨੂੰ ਬਾਅਦ ਵਿੱਚ ਲਾਸਟ ਵਿੱਚ ਕਿ ਭਗਵਾਨ ਸਾਨੂੰ ਦੇਖਦਾ ਨਹੀਂ।
ਠੀਕ, ਬਿਲਕੁਲ ਤੁਹਾਡੀ ਗੱਲ ਸਹੀ ਹੈ। ਬਹੁਤ ਸਾਰੇ ਕਾਰਨ ਇਦਾਂ ਦੇ ਬਣਦੇ ਆ, ਜਿਵੇਂ ਤੁਸੀਂ ਬੱਦਲ ਦੀ ਉਦਾਹਰਨ ਦਿੱਤੀ ਹੈ, ਬੰਦਿਆਂ ਦੇ ਵੀ ਮਿਹਦੇ ਅੱਜ ਕੱਲ੍ਹ ਅਜਿਹੇ ਹੋ ਗਏ ਆ, ਇਸੇ ਕਰਕੇ ਕਾਰਡੀਅਕ ਅਰੈਸਟ, ਬ੍ਰੇਨ ਸਟ੍ਰੋਕ, ਹੋਰ ਕਈ ਤਰ੍ਹਾਂ ਦੀਆਂ ਅਲਾਮਤਾਂ ਜਿਹੜੀਆਂ ਬਹੁਤ ਛੋਟੀ ਉਮਰ ਦੇ ਵਿੱਚ ਲੋਕਾਂ ਨੂੰ ਲੱਗ ਰਹੀਆਂ ਨੇ। ਪਰ ਤੁਸੀਂ ਜਿੱਥੇ ਵੀ ਹੋ, ਜਿਵੇਂ ਵੀ ਹੋ, ਸੁੱਖ ਸ਼ਾਂਤੀ ਨਾਲ ਵਸੋ, ਜਲਦੀ ਇਹ ਸੰਕਟਮਈ ਹਾਲਾਤ ਜਿਹੜੇ ਆ ਬਦਲ ਜਾਣ ਔਰ ਤੁਸੀਂ ਹੱਸਦੇ ਖੇਡਦੇ ਆਪਣੇ ਪਰਿਵਾਰਾਂ ਦੇ ਵਿੱਚ ਪਰਤੋਂ, ਸਾਡੀ ਇਹੀ ਦੁਆ ਹੈ। ਅੱਜ ਦੇ ਲਈ ਇੰਨਾ ਹੀ, ਫਿਰ ਕਿਸੇ ਹੋਰ ਵਿਸ਼ੇ ਨਾਲ ਜੁੜਾਂਗੇ। ਨਵਜੋਤ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।